ਰੈਡੀ। ਆਮ ਤੌਰ ਉੱਤੇ ਅਸੀਂ ਅਕਸਰ ਆਪਣੀ ਭੁੱਖ ਨੂੰ ਖ਼ਤਮ ਕਰਨ ਲਈ ਖਾਂਦੇ ਹਾਂ, ਪਰ ਅਸੀਂ ਇਹ ਕਦੇ ਵੀ ਨਹੀਂ ਸੋਚਦੇ ਕਿ ਭੋਜਨ ਸਿਰਫ਼ ਸਾਡੇ ਸਰੀਰ ਲਈ ਬਾਲਣ ਨਹੀਂ ਹੈ, ਇਹ ਸਾਡੀ ਸਮੁੱਚੀ ਦਿਮਾਗੀ ਤੰਦਰੁਸਤੀ ਲਈ ਪੋਸ਼ਣ ਦਾ ਇੱਕ ਸਰੋਤ ਹੈ। ਡੰਡੀ। ਜੇ ਅਸੀਂ ਸੱਚਮੁੱਚ ਸਿਹਤਮੰਦ ਰਹਿਣਾ ਚਾਹੁੰਦੇ ਹਾਂ, ਤਾਂ ਸਾਨੂੰ ਉਸ ਭੋਜਨ ਦੀ ਅਤੇ ਇਸ ਨੂੰ ਤਿਆਰ ਕਰਨ ਵਾਲੇ ਲੋਕਾਂ ਦੀ ਕਦਰ ਕਰਨੀ ਸਿੱਖਣੀ ਚਾਹੀਦੀ ਹੈ। ਡੰਡੀ। ਭੋਜਨ ਲਈ ਸ਼ੁਕਰਗੁਜ਼ਾਰੀ ਦਾ ਮਤਲਬ ਸਿਰਫ਼ ਧੰਨਵਾਦ ਕਹਿਣਾ ਨਹੀਂ ਹੈ। ਡੰਡੀ। ਸਾਨੂੰ ਭੋਜਨ ਪਕਾਉਣ ਵਾਲਿਆਂ ਲਈ ਆਦਰ ਦਿਖਾਉਣ ਦੀ ਵੀ ਲੋੜ ਹੈ, ਕਿਉਂਕਿ ਇਹ ਇੱਕ ਨਿਰਸਵਾਰਥ ਕੰਮ ਹੈ ਜੋ ਅਕਸਰ ਪਿਆਰ ਅਤੇ ਦੇਖਭਾਲ ਨਾਲ ਭਰਿਆ ਹੁੰਦਾ ਹੈ। ਡੰਡੀ। ਹਰ ਭੋਜਨ ਇੱਕ ਰੱਬ ਦਾ ਤੋਹਫ਼ਾ ਹੁੰਦਾ ਹੈ। ਡੰਡੀ। ਭਾਵੇਂ ਇਹ ਉਗਾਇਆ ਗਿਆ ਹੋਵੇ, ਪਕਾਇਆ ਗਿਆ ਹੋਵੇ ਜਾਂ ਕਿਸੇ ਦੁਆਰਾ ਪਰੋਸਿਆ ਗਿਆ ਹੋਵੇ। ਡੰਡੀ। ਜਦੋਂ ਅਸੀਂ ਗੁੱਸੇ, ਆਲੋਚਨਾ ਜਾਂ ਅਸੰਤੁਸ਼ਟੀ ਨਾਲ ਭੋਜਨ ਦਾ ਸੇਵਨ ਕਰਦੇ ਹਾਂ, ਤਾਂ ਅਸੀਂ ਇਸ ਨੂੰ ਨਕਾਰਾਤਮਕਤਾ ਨਾਲ ਦੂਸ਼ਿਤ ਕਰਦੇ ਹਾਂ, ਜਿਸ ਨਾਲ ਸਾਡੀ ਸਮੁੱਚੀ ਸਿਹਤ ਵਿੱਚ ਅਸੰਤੁਲਨ ਪੈਦਾ ਹੋ ਸਕਦਾ ਹੈ, ਸੰਭਾਵੀ ਤੌਰ ਉੱਤੇ ਠੀਕ ਨਾ ਹੋਣ ਵਾਲੀਆਂ ਬਿਮਾਰੀਆਂ ਵਿੱਚ ਯੋਗਦਾਨ ਪਾ ਸਕਦਾ ਹੈ। ਡੰਡੀ। ਯਾਦ ਰੱਖਣ ਵਾਲਾ ਇੱਕ ਹੋਰ ਮਹੱਤਵਪੂਰਨ ਪਹਿਲੂ ਹੈ ਭੋਜਨ ਨੂੰ ਬਰਬਾਦ ਨਾ ਕਰਨ ਦੀ ਮਹੱਤਤਾ। ਡੰਡੀ। ਇਸ ਦੇ ਕਾਰਨ ਭੋਜਨ ਤਿਆਰ ਕਰਨ ਵਾਲਿਆਂ ਦੀਆਂ ਭਾਵਨਾਵਾਂ ਨੂੰ ਠੇਸ ਪਹੁੰਚਦੀ ਹੈ। ਡੰਡੀ। ਭੋਜਨ ਨੂੰ ਜੂਠਾ ਛੱਡਣ ਨਾਲੋਂ ਘੱਟ ਲੈਣਾ ਬਿਹਤਰ ਹੈ। ਡੰਡੀ। ਭੋਜਨ ਨੂੰ ਰੈਡੀ ਖਾ ਕੇ ਜੂਠਾ ਛੱਡਣਾ ਇਸ ਨੂੰ ਤਿਆਰ ਕਰਨ ਲਈ ਕੀਤੇ ਗਏ ਯਤਨਾਂ ਅਤੇ ਖਾਣਾ ਖਾਣ ਵਾਲੇ ਦੀ ਅਣਦੇਖੀ ਅਤੇ ਨਿਰਾਦਰ ਦਾ ਸੁਨੇਹਾ ਦਿੰਦਾ ਹੈ। ਡੰਡੀ। ਭੋਜਨ ਦੇ ਹਰ ਟੁਕੜੇ ਦੀ ਕਦਰ ਕੀਤੀ ਜਾਣੀ ਚਾਹੀਦੀ ਹੈ ਅਤੇ ਆਪਣੀ ਪਲੇਟ ਨੂੰ ਖ਼ਤਮ ਕਰਕੇ ਅਸੀਂ ਇਸ ਨੂੰ ਬਣਾਉਣ ਵਾਲੇ ਦਾ ਆਦਰ ਕਰਦੇ ਹਾਂ। ਡੰਡੀ।
ਹਰ ਵਾਰ ਜਦੋਂ ਅਸੀਂ ਖਾਣਾ ਖਾਣ ਲਈ ਬੈਠਦੇ ਹਾਂ, ਸਾਨੂੰ ਖਾਣਾ ਬਣਾਉਣ ਵਾਲੇ ਵਿਅਕਤੀ ਦਾ ਧੰਨਵਾਦ ਕਰਨ ਲਈ ਕੁਝ ਸਮਾਂ ਕੱਢਣਾ ਚਾਹੀਦਾ ਹੈ, ਭਾਵੇਂ ਉਹ ਸਾਡੀ ਆਪਣੀ ਮਾਂ, ਘਰਵਾਲੀ ਜਾਂ ਕੋਈ ਹੋਰ ਹੋਵੇ। ਡੰਡੀ। ਇਸ ਤੋਂ ਇਲਾਵਾ, ਇਹ ਯਾਦ ਰੱਖਣਾ ਮਹੱਤਵਪੂਰਨ ਹੈ ਕਿ ਭੋਜਨ ਤਿਆਰ ਕਰਨਾ ਇੱਕ ਵਿਅਕਤੀ ਦਾ ਕੰਮ ਨਹੀਂ ਹੈ। ਡੰਡੀ। ਅਸਲੀਅਤ ਵਿੱਚ, ਰਿਸਰਚ ਦੇ ਹਿਸਾਬ ਨਾਲ ਜਿਹੜੇ ਪਰਿਵਾਰ ਮਿਲ ਕੇ ਰਸੋਈ ਵਿੱਚ ਛੋਟੇ-ਛੋਟੇ ਤਰੀਕਿਆਂ ਨਾਲ ਸਹਿਯੋਗ ਕਰਦੇ ਹਨ, ਉਹ ਅਕਸਰ ਵਧੇਰੇ ਖੁਸ਼ਹਾਲ ਹੁੰਦੇ ਹਨ। ਡੰਡੀ। ਸਿਰਫ਼ ਰਸੋਈ ਵਿੱਚ, ਭਾਵੇਂ ਇਹ ਸਿਰਫ਼ ਸਬਜ਼ੀਆਂ ਨੂੰ ਕੱਟਣਾ ਜਾਂ ਮੇਜ਼ ਸੈੱਟ ਕਰਨਾ ਜਾਂ ਇਕੱਠੇ ਖੜ੍ਹੇ ਹੋਣਾ ਜਾਂ ਮਦਦ ਦੀ ਪੇਸ਼ਕਸ਼ ਕਰਨਾ ਹੀ, ਇੱਕ ਮਜ਼ਬੂਤ ਬੰਧਨ ਅਤੇ ਵਧੇਰੇ ਸਦਭਾਵਨਾ ਵਾਲਾ ਮਾਹੌਲ ਬਣਾ ਸਕਦਾ ਹੈ। ਡੰਡੀ। ਭੋਜਨ ਦੀ ਤਿਆਰੀ ਵਿੱਚ ਹਰ ਕਿਸੇ ਨੂੰ ਸ਼ਾਮਲ ਕਰਨਾ ਇੱਕ ਦੂਜੇ ਲਈ ਸਤਿਕਾਰ ਪੈਦਾ ਕਰਦਾ ਹੈ। ਡੰਡੀ। ਅਧਿਐਨ ਦਰਸਾਉਂਦੇ ਹਨ ਕਿ ਜਿਹੜੇ ਪਰਿਵਾਰ ਰਸੋਈ ਵਿੱਚ ਇਕੱਠੇ ਸਮਾਂ ਬਿਤਾਉਂਦੇ ਹਨ, ਉਹ ਬਿਹਤਰ ਰਿਸ਼ਤੇ ਅਤੇ ਖੁਸ਼ੀ ਦੇ ਉੱਚ ਪੱਧਰਾਂ ਦੀ ਮਿਸਾਲ ਪੇਸ਼ ਕਰਦੇ ਹਨ। ਡੰਡੀ। ਦੂਜੇ ਪਾਸੇ, ਪਿਆਰ ਨਾਲ ਤਿਆਰ ਕੀਤਾ ਗਿਆ ਭੋਜਨ ਸਕਾਰਾਤਮਕ ਊਰਜਾ।